ਸਾਰੇ ਹੀ ਦੋਸਤਾਂ ਨੂੰ ਨਮਸਕਾਰ। ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ ਵੀ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਆਪਾਂ ਹਮੇਸ਼ਾ ਮਾੜੇ ਪਹਿਲੂ ਨੂੰ ਦਿਖਿਆ ਦਿਖਾਵਾ ਕਰਦੇ ਹਾਂ ਮਾੜੇ ਪਹਿਲੂ ਦਾ, ਚੰਗੇ ਪਹਿਲੂ ਵੀ ਹੁੰਦੇ ਨੇ, ਉਹਨੂੰ ਕੋਈ ਬੰਦਾ, ਹਰ ਇੱਕ ਬੰਦਾ ਇਗਨੋਰ ਕਰ ਜਾਂਦਾ, ਕੋਈ ਚੰਗਾ ਬੰਦਾ ਹੋਵੇ। ਮਾੜੇ ਨੂੰ ਆਪਾਂ ਪਹਿਲੀ ਵਾਰ ਦਿਖਾਉਂਦੇ ਹਾਂ। ਤੁਸੀਂ ਆਹ ਦੇਖੋ, ਇੱਧਰ ਤੁਹਾਨੂੰ ਦਿਖਾ ਰਹੇ ਹਾਂ ਵੀ ਦਰਖਤਾਂ ਦੀ ਮਿਕਦਾਰ ਹੈ ਜਿਹੜੀ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਘਟ ਚੁੱਕੀ ਹੈ। ਦੇਖੋ ਤੁਸੀਂ, ਅੱਧਾ ਅੱਧਾ ਕਿਲੋਮੀਟਰ ਤੱਕ ਕੋਈ ਦਰਖਤ ਹੀ ਨਹੀਂ ਹੈਗਾ ਸਾਹਮਣੇ। ਪੂਰੇ ਇਲਾਕੇ 'ਚ ਦੇਖ ਲਓ ਤੁਸੀਂ। ਇਹ ਹੈਗਾ ਇੱਕ ਸੌ ਅਠਤਾਲੀ ਵੀ ਨੈਸ਼ਨਲ ਹਾਈਵੇ, ਜਾਖਲ ਤੋਂ ਬੁਢਲਾਡਾ ਰੋਡ ਹੈ ਇਹ। ਹੁਣ ਤੁਹਾਨੂੰ ਦੂਸਰਾ ਪੱਖ ਦਿਖਾ ਰਹੇ ਹਾਂ। ਆਹ ਦੇਖੋ ਤੁਸੀਂ, ਇਹ ਸਰਕਾਰ ਨੇ ਆਪਦੀ ਮਤਲਬ ਕਿ ਖਤਾਨਾਂ ਦੇ ਵਿੱਚ ਸੜਕ ਦੇ ਕਿਨਾਰੇ ਦਰਖਤ ਲਾਏ ਹੋਏ ਨੇ। ਇਹ ਕਿਸਾਨ ਹੈ ਜਿਹੜਾ, ਇਹ ਮੇਰਾ ਮਿੱਤਰ ਹੈ ਜਿਹੜਾ ਇਹ ਕਿਸਾਨ, ਇੱਕ ਵਾਰੀ ਇਹਨੇ ਅੱਗ ਲਗਾਤੀ ਸੀ ਉਰੇ ਨੇੜੇ ਨੇੜੇ, ਤੇ ਮੈਂ ਇਹਨੂੰ ਕਿਹਾ ਸੀ, ਮੈਂ ਯਾਰ ਆਹ ਕੰਮ ਨਾ ਕਰਿਆ ਕਰੋ, ਗਲਤ ਹੈ ਇਹ। ਪਰ ਇਹ ਬੰਦੇ ਨੇ ਅਸਰ ਵੀ ਕਰਿਆ। ਦੇਖੋ ਤੁਸੀਂ, ਬਿਲਕੁਲ ਹੀ ਵਧੀਆ ਟਾਹਲੀਆਂ ਪੂਰੀਆਂ ਜੋ ਬੰਦੇ ਨੇ, ਕੋਈ ਇਹਨੇ ਅੱਗ ਬਾਈ ਨੇ ਲਵੇ ਨਹੀਂ ਲੱਗਣ ਦਿੱਤੀ। ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਇਹ ਡੇਢ ਕਿੱਲੇ ਦੀ ਇਸਰੀ ਹੈ, ਡੇਢ ਕਿੱਲੇ ਦੀ ਉਸਰੀ ਹੈ ਪੂਰੀ ਪੂਰੀ, ਤੇ ਟਾਹਲੀਆਂ ਪੂਰੀਆਂ ਵਧੀਆ ਖੜੀਆਂ ਨੇ। ਫਿਰ ਆਪਾਂ ਨੂੰ ਇਹ ਵੀ ਦਿਖਾਉਣਾ ਚਾਹੀਦਾ ਯਾਰ, ਕਿਸਾਨ ਵੀ, ਆਪਾਂ ਕਹਿੰਦੇ ਹਾਂ ਵੀ ਕਿਸਾਨ ਅੱਗ ਲਾਉਂਦੇ ਨੇ, ਅਸੀਂ ਵੀ ਖੂਨ ਮੱਚਦਾ ਜਦੋਂ ਆਪਾਂ ਦੇਖਦੇ ਹਾਂ ਕਈ ਵਾਰੀ ਸੜਕ ਦੇ ਕਿਨਾਰੇ ਅੱਗ ਲਾ ਕੇ ਵਗ ਜਾਂਦੇ ਨੇ, ਤਾਂ ਖੂਨ ਮੱਚਦਾ ਆਪਣਾ ਜਦੋਂ ਆਪਾਂ ਦੇਖਦੇ ਹਾਂ ਵੀ ਯਾਰ ਗਲਤ ਮਚਾਤੇ। ਪਰ ਇਹ ਵੀ ਇਹ ਬਾਈ ਵੀ ਮੈਨੂੰ ਚੰਗਾ ਲੱਗਦਾ ਵੀ ਇਹਨੇ ਯਾਰ ਚਲੋ ਚੰਗਾ ਕੰਮ ਕਰਿਆ ਵਿਚਾਰੇ ਨੇ। ਜੇ ਦਰਖਤ ਹੈ ਤਾਂ ਹੀ ਜੀਵਨ ਹੈ, ਇਹ ਦਰਖਤ ਹੈ ਤਾਂ ਹੀ ਜੀਵਨ ਹੈ ਆਪਣਾ। ਦਰਖਤ ਦੇ ਨਾਲ ਆਕਸੀਜਨ ਬਣਦੀ ਹੈ, ਸਾਹ ਸੌਖਾ ਆਉਂਦਾ, ਜ਼ਿੰਦਗੀ ਵਧੀਆ ਰਹਿੰਦੀ ਹੈ, ਛਾਂ 'ਚ ਬਹਿ ਜਾਂਦਾ ਬੰਦਾ ਗਰਮੀਆਂ ਦੇ ਵਿੱਚ। ਸੋ ਦੇਖੋ ਤੁਸੀਂ, ਬਾਈ ਨੇ ਇਹਨੇ ਕਿਤੇ ਵੀ ਅੱਗ ਨਹੀਂ ਨੇੜੇ ਤੇੜੇ ਲੱਗਣ ਦਿੱਤੀ। ਸਾਰੇ ਦਰਖਤ ਇਹਦੇ ਡੇਢ ਕਿੱਲੇ ਦੀ ਉਸਰੀ ਦੇ ਉੱਪਰ ਬਹੁਤ ਵਧੀਆ ਖੜ੍ਹੇ ਨੇ। ਸੋ ਆਪਣੇ ਕਹਿਣ ਦਾ ਮਤਲਬ ਇਹ ਹੈ ਵੀ, ਦਿਖਾਉਣ ਦਾ ਮਤਲਬ ਵੀ ਆਪਾਂ ਲਾਉਂਦੇ ਰਹਿੰਦੇ ਹਾਂ ਦਰਖਤ ਪਿੰਡ ਦੇ ਵਿੱਚ ਵੀ, ਆਲੇ ਦੁਆਲੇ ਕਿਤੇ ਵੀ ਜਗ੍ਹਾ ਹੋਵੇ ਚਾਹੇ ਲਾ ਦਿੰਦੇ ਹਾਂ ਉੱਥੇ। ਅੱਗੇ ਸਾਉਣ ਦੇ ਮਹੀਨੇ ਸ਼ੁਰੂ ਕਰ ਦਾਂਗੇ ਲਾਣੇ। ਸਾਰੇ ਦੋਸਤ ਮਿੱਤਰਾਂ ਨੂੰ ਬੇਨਤੀ ਹੈ ਵੀ ਜਿਹੜੇ ਦਰਖਤ ਹੈ ਨਾ, ਜਿਵੇਂ ਖੇਤਾਂ ਦੇ ਵਿੱਚ ਦੇਖੋ ਤੁਸੀਂ, ਇੱਧਰ ਬਿਲਕੁਲ ਵੀ ਨਹੀਂ ਹੈਗੀ। ਆਪਾਂ ਕੁਛ ਨਾਲ ਤਾਂ ਲੈ ਕੇ ਨਹੀਂ ਜਾਣਾ ਇੱਥੋਂ ਵੀ ਆਪਾਂ ਕੋਈ ਪੰਡਾ ਬੰਨ੍ਹ ਕੇ ਲੈ ਜਾਂਗੇ। ਕੋਈ ਇੱਕ ਦਰਖਤ, ਕੋਈ ਦੋ ਦਰਖਤ ਆਪਦੇ ਖੇਤ ਦੇ ਵਿੱਚ ਲਾਓ ਯਾਰ, ਇਹਦੇ ਨਾਲ ਵਾਤਾਵਰਨ ਸ਼ੁੱਧ ਰਹੂਗਾ। ਸੋ ਆ ਬਾਈ ਦਾ ਬਹੁਤ ਬਹੁਤ ਧੰਨਵਾਦ। ਇੱਕ ਹੈਗਾ ਗੋਸਵਾਮੀ, ਗੋਸਵਾਮੀ ਆਪਣਾ I T I ਦੇ ਸਾਹਮਣੇ ਬਿਲਕੁਲ ਖੇਤ ਹੈ ਇਹ, ਖੜਾਲ ਕਲਾਂ ਦਾ ਖੇਤ ਹੈ ਇਹ, ਉਹਦੇ ਵਿੱਚ ਨੇ ਦਰਖਤ ਇਹ। ਬਹੁਤ ਵਧੀਆ, ਬਾਈ ਦਾ ਧੰਨਵਾਦ, thank you.